ਨਹੀਂ ਨਹੀਂ, ਕੋਈ ਨਹੀਂ, ਆਪਾਂ ਸੇਫਟੀ ਨਾਲ ਲੱਤ ਕਰਾਂਗੇ।
ਫੜ ਕੁਲਦੀਪ ਓਏ।
ਓਏ ਵਾਹਿਗੁਰੂ।
ਆ ਸਾਈਡ ਹੋ ਜਾ ਮਾੜਾ ਜਿਹਾ
ਸਾਈਡ ਤੋਂ
ਮਾਤਾ, ਤੁਸੀਂ ਅੱਗੇ ਹੋ ਜਾਓ, ਪਰਲੇ ਪਾਸੇ ਬਹਿ ਜਾਓ, ਪਰਲੇ ਪਾਸੇ ਬਹਿ ਜਾਓ, ਪਰਲੇ ਪਾਸੇ ਬਿਠਾਓ ਮਾਤਾ ਨੂੰ। ਆਹ ਫੋਨ ਇੱਕ ਮਿੰਟ,
ਇੱਧਰ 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 ਐ ਹੋਏ
ਸੀਟ ਫੋਲਡ ਕਰਕੇ ਮਗਰ ਪਾ ਲੈਣਾ, ਸੀਟ ਫੋਲਡ ਕਰਕੇ।
ਆਹ ਸੀਟ ਅੱਗੇ ਕਰ ਲਾ।
ਯਾਰ, ਕੁਛ ਨਹੀਂ ਹੁੰਦਾ। ਵਾਹਿਗੁਰੂ।
ਆ ਚੱਕ ਦਿਓ ਸਾਰਾ ਕੁਝ।
ਭਾਈ, ਇੱਕ ਇੱਕ ਜਣਾ ਅੱਗੇ ਹੋ ਜਾਓ, ਅੱਗੇ ਹੋ ਜਾਓ।
ਮਾਤਾ, ਤੁਸੀਂ ਪਰਲੇ ਭੱਜ ਜਾਓ।
ਭੈਣ, ਅੱਗੇ ਹੋ ਜਾ।
ਇਹ ਕੋਈ ਗੱਲ ਨਹੀਂ, ਜਾਓ ਪਰਲੇ, ਚਲੋ ਪਰਲੇ
ਆ ਜੁੱਤੀ ਮਾਤਾ ਦੇ ਯਾਰ, ਜੁੱਤੀ ਦੇ ਦੇ ਮਾਤਾ ਆ ਮਾਤਾ ਦੀ।
ਬਾ ਕੋਈ ਗੱਲ ਨਹੀਂ, ਲੋੜ ਹੀ ਨਹੀਂ ਫਿਰ। ਔਰ ਜੁੰਮੇਰ ਚ ਕਰਵਾ ਦੇਣ ਕਿਸੇ ਦੇ ਘਰੇ।
ਯਾਰ ਇੱਥੇ ਸਰਪੰਚ ਵਗੈਰਾ ਦੇ ਘਰ ਖੜਾ ਦਿਓ ਜੀ, ਜਿਹੜੇ ਪਿੰਡ ਦੇ ਆ।
ਪਿੰਡ ਕਿਹੜਾ ਨੇੜੇ? ਸਰਪੰਚ ਨੂੰ ਕਹਿ ਦਿੰਦਾ।
ਪਿੰਡ ਦੇ ਹੈਗੇ ਕੋਈ ਜਾਣਕਾਰ ਪਿੰਡ ਦੇ?
ਦੱਸੋ ਵੀਰ, ਦੱਸੋ ਦੱਸੋ। ਆਹ ਪਿੰਡ ਕਰੀ ਕਲਾਂ ਹੈਗਾ ਇਹ।
ਉਹ ਪਿੰਡ ਦੇ ਹੈਗੇ ਆ?
ਇਹ ਆਪਦੇ ਪਿੰਡ ਤੋਂ ਆਪਦਾ ਹੀ ਜਿਹੜਾ ਫਿਰੋਜ਼ਪੁਰ ਦੇ ਅਗਲੇ ਪਾਸੇ ਨਹੀਂ ਇਹ ਆਪਣਾ।
ਉਹਨਾਂ ਦੇ ਕੋਈ
ਲੰਮੀ ਕਰ ਦੋ ਬਾਈ, ਬਾਈ ਆ ਮਾੜੀ ਸੀਟ ਲੰਮੀ ਕਰ ਦੋ, ਐ ਲੰਮੀ ਕਰ ਦੋ, ਪਿੱਛੇ
ਮੈਂ ਆਪਦਾ ਕਾਰਡ ਦੇ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ।
ਐਮਐਲਏ ਸਾਹਿਬ ਠੀਕ
ਇਹ ਤਾਂ ਅਮਲ ਸਾਹਿਬ ਆਪਾਂ ਇਹ ਨਹੀਂ, ਉਹਨਾਂ ਦੇ ਮੈਂਬਰਾਂ ਦੇ
ਕਰ ਦੋ ਲੰਮੀ ਪਾ।
ਚਲੋ, ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਨੇ ਮੋਟਰਸਾਈਕਲ ਲੈ ਕੇ ਜਾਣਗੇ ਤਾਂ ਸਾਡੇ ਕੋਲ ਹੀ ਮੋਟਰ
ਵੀਰੇ, ਤੁਹਾਡਾ ਕੋਈ ਰਿਲੇਟਿਵ ਹੈ, ਉਹਨੂੰ ਮਗਰ ਭੇਜ ਦਿਓ।
ਇਹ ਨਹੀਂ ਆਮ ਤੇ ਚੱਕਦੇ ਨੇ ਫਿਰੋਜ਼ਪੁਰ ਦੇ। ਨਹੀਂ ਨਹੀਂ, ਮੈਂ ਨਹੀਂ ਜਾਣੀ ਕਿ ਆਪਾਂ ਹਮੇ ਚੱਕ ਉਧਰ ਜਾਈਦਾ ਨਾ, ਸਾਡੇ ਗੱਡੀਆਂ ਜਾਂਦੀਆਂ।
ਨਹੀਂ ਜਾਣਦੇ ਨਹੀਂ ਸਾਰੇ ਨਹੀਂ, ਬਾਕੀ ਹੈ ਤੇ
ਤੁਸੀਂ ਐਂ ਕਰੋ, ਆਪਣਾ ਗਨਮੈਨ ਨਾਲ ਬਹਿ ਜਾਓ ਨਾਲ।
ਇੱਥੇ ਪਰਚੀ ਵਗੈਰਾ ਦੇ ਦਿਓ ਜੀ ਉਹ ਨੰਬਰ।
ਹਾਂ, ਨੰਬਰ ਇਹਨਾਂ ਬੀਬੀ ਨੂੰ ਦੇ ਦੇਣਾ। ਆ ਬੀਬੀ ਨੂੰ ਫੜਾ।
ਚਲੋ ਨੇਤਾ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਉੱਪਰਲੇ ਨੰਬਰ ਤੇ ਮੇਰੇ ਤੇ ਫੋਨ ਕਰ ਚ ਕਰਵਾਤਾ ਮੈਂ।
ਕਰਵਾਤਾ, ਚਲੋ ਧੰਨਵਾਦ।
ਆਪਣੇ ਵਾਲਾ ਇੱਥੇ ਉਧਰ ਗਨਮੈਨ।
ਆ ਮੇਰੇ ਕੋਲ ਹੈਗਾ ਸਾਰਾ।
ਆਪਣਾ
ਆਪਣੇ ਫੋਨ ਤੇ ਕਰਵਾ ਆਪਦਾ ਪਰਿਵਾਰ ਇਹ ਆਪਣੀ ਜ਼ਿੰਮੇਵਾਰੀ।
ਇਹਨਾਂ ਦਾ ਫਿਰ ਨੰਬਰ ਲੈ ਲਓ, ਇਹਨਾਂ ਨੂੰ ਦੇ ਦਿਓ
ਮੇਰਾ ਬੂਟਾ ਸੰਗਾ
ਠੀਕ ਹੈ ਜੀ।
ਇਹ ਨੰਬਰ ਲੈ ਲਓ,
ਤੁਹਾਡੇ ਕੋਲ ਆਈ। ਨੰਬਰ ਲਿਖੋ, ਬਾਹਠ ਅੱਠ ਸੌ ਛੱਤੀ।
ਇਹਨਾਂ ਨੂੰ ਮੋਬਾਈਲ ਦਾ ਨੰਬਰ ਦੇ ਦੇ।
ਆਹ ਵਾਲਾ, ਆਹ ਵਾਲਾ ਤਾਂ ਨਹੀਂ ਗਾ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਦੂਜਾ ਆ ਵੀ ਇੱਧਰੋਂ ਵੀ ਆ।
ਹੋਰ ਸਤੱਤਰ ਵਾਲਾ ਠੀਕ ਆ।
ਤੇ ਮੈਂ ਜਾ ਰਹੇ ਸੀ ਅਸੀਂ fazilka ਤੋਂ ਲੁਧਿਆਣੇ ਨੂੰ, ਔਰ ਫਿਰੋਜ਼ਪੁਰ ਅ, ਰਸਤੇ ਦੇ ਵਿੱਚ ਇੱਕ ਅ, ਕਿਸੇ ਕਾਰ ਨੇ ਇੱਕ ਮੋਟਰਸਾਈਕਲ ਨੂੰ ਟੱਕਰ ਮਾਰੀ ਹੈ। ਤਾਂ ਅਸੀਂ ਪਿੱਛੋਂ ਆ ਰਹੇ ਸੀ ਤਾਂ ਦੇਖਿਆ ਤਾਂ ਜਿਹੜਾ ਇੱਕ ਵਿਅਕਤੀ ਸੀਗਾ, ਉਹ ਸਾਈਡ ਤੇ ਡਿੱਗਿਆ ਹੋਇਆ ਸੀ। ਤਾਂ ਮੈਂ ਆਪਣੀ ਨੋਵਾ ਗੱਡੀ ਜਿਹੜੀ ਹੈ, ਉਹਦੇ ਵਿੱਚ ਉਸ ਵਿਅਕਤੀ ਨੂੰ ਜਿਹੜਾ ਹੈ ਹਸਪਤਾਲ ਫਿਰੋਜ਼ਪੁਰ ਲਈ ਭੇਜਿਆ ਹੈ। ਤਾਂ ਲੋਕ ਕਾਫੀ ਖੜ੍ਹੇ ਸੀਗੇ, ਲੋਕਾਂ ਦੀ ਮਦਦ ਲਈ ਹੈ। ਮੈਂ ਧੰਨਵਾਦ ਕਰਦਾ ਸਾਰੇ ਲੋਕਾਂ ਨੇ ਜਿਨ੍ਹਾਂ ਨੇ ਸਾਨੂੰ ਮਦਦ ਕੀਤੀ ਔਰ ਉਸ ਇਨਸਾਨ ਨੂੰ ਜਿਹੜਾ ਸਾਡੀ ਗੱਡੀ ਜਿਹੜੀ ਨੋਵਾ ਦੇ ਵਿੱਚ ਅ, ਚੱਕ ਕੇ ਪਾਇਆ ਔਰ ਜਿਹੜਾ ਹੁਣ ਹਸਪੀਟਲ ਭੇਜਿਆ ਗਿਆ ਹੈ। ਮੌਕੇ ਤੇ ਤਾਂ ਉਹਦੀ ਹਾਲਤ ਠੀਕ ਸੀਗੀ, ਅ, ਲੱਤ ਤੇ ਚੋਟ ਆਈ ਹੈ ਕਾਫੀ ਤੇ ਮੇਰੀ ਅ, ਡਾਕਟਰ ਸਾਹਿਬਾਨਾਂ ਨਾਲ ਵੀ ਗੱਲ ਹੋ ਗਈ। ਉੱਥੇ ਜਾਂਦੇ ਹੀ ਉਹਦਾ ਇਲਾਜ ਜਿਹੜਾ ਸ਼ੁਰੂ ਕਰ ਦਿੱਤਾ ਜਾਊਗਾ ਔਰ ਜਿਹੜੇ ਇੱਥੋਂ ਐਸਐਚਓ ਨੇ, ਉਹਨਾਂ ਨਾਲ ਵੀ ਜਿਹੜਾ ਮੈਂ ਸੰਪਰਕ ਕਰ ਰਿਹਾ ਔਰ ਜਿਨ੍ਹਾਂ ਨੇ ਗੱਡੀ ਮਾਰੀ ਹੈ, ਅ, ਉਹਨਾਂ ਨੂੰ ਜਿਹੜਾ ਅਗਲੇ ਅ, ਕਿਤੇ ਵੀ ਨਾਕਿਆਂ ਤੇ ਰੋਕ ਕੇ ਅ, ਜਿਨ੍ਹਾਂ ਨੇ ਗੱਡੀ ਭਜਾਈ ਹੈ ਤੇ ਉਹਨਾਂ ਨੂੰ ਫੜ ਕੇ ਕਾਰਵਾਈ ਕੀਤੀ ਜਾਵੇ।
ਵੀਰ ਜੀ, ਸਾਡੇ ਆਉਣ ਤੋਂ ਪਹਿਲਾਂ ਨਾ accident ਹੋਇਆ, ਗੱਡੀ ਵੱਜੀ ਹੈ। ਦੋ ਪਰਿਵਾਰ ਦੇ ਮੈਂਬਰ ਸੀਗੇ, ਇੱਕ ਲੇਡੀ ਇੱਕ ਵੀਰ ਸੀਗਾ। ਆਉਣ ਤੋਂ ਗੱਡੀ ਭਜਾ ਕੇ ਸਾਈਡ ਮਾਰ ਕੇ ਇਹਦੇ ਉੱਪਰ ਲੰਘਾ ਕੇ ਤੇ ਲੱਖੋਂ ਕਾ ਸਾਈਡ ਤੇ ਭਜਾ ਗਿਆ ਗੱਡੀ। ਹਾਂਜੀ, ਪਹੁੰਚਾਇਆ ਗਿਆ। ਸੋਹਣਾ ਸਾਹਿਬ ਆਏ ਨੇ, ਐਮਐਲ ਸਾਹਿਬ, ਤੇ ਉਹਨਾਂ ਗੱਡੀ ਤੇ ਆਪਦੇ ਜ਼ਿੰਮੇ 'ਚ ਭੇਜਤਾ, ਹਸਪੀਟਲ ਭੇਜਤਾ ਆਇਆ।
ਐਮਐਲਏ ਸਾਹਿਬ ਨੇ ਆਪਣੀ ਗੱਡੀ 'ਚ ਪਾ ਕੇ ਉਹਨੂੰ ਹਸਪਤਾਲ ਲੈ ਕੇ ਗਏ ਨੇ। ਜਦ ਜਦੋਂ ਤੱਕ ਹੈਗਾ ਵੀ ਜਦੋਂ ਤੱਕ ਐਂਬੂਲੈਂਸ ਨੂੰ ਫੋਨ ਕੀਤਾ, ਉਦੋਂ ਤੱਕ ਐਂਬੂਲੈਂਸ ਆਏਗੀ ਤੇ ਐਮਐਲਏ ਸਾਹਿਬ ਕਹਿੰਦੇ ਵੀ ਮੈਂ ਲੈ ਕੇ ਜਾਣਾ। ਮੈਂ ਕਿਹਾ ਇਹੀ ਗੱਲ ਵਧੀਆ ਹੈ, ਜਿਹੜੇ ਐਮਐਲਏ ਸਾਹਿਬ ਆਪਣੇ ਇੰਨਾ ਵਧੀਆ ਕੰਮ ਕੀਤਾ ਵੀ ਆਪਣੀ ਗੱਡੀ ਦੇ ਵਿੱਚ ਪਾ ਕੇ ਲੈ ਕੇ ਚਲੇ ਗਏ ਨੇ।